Taran Taran ਦੀ ਮੰਡੀ ਦੇ ਵਿੱਚ ਉਸ ਵੇਲੇ ਭਗਦੜ ਮਚ ਗਈ ਜਦੋਂ ਹਲਕਾ ਤਰਨਤਾਰਨ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਅਤੇ ਪੁਲਿਸ ਪਾਰਟੀ ਦੇ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਤਰਨਤਾਰਨ ਮੰਡੀ ਦੇ ਵਿੱਚ ਇੱਕ ਰੇਡ ਕੀਤੀ ਗਈ, ਜਿਸ ਦੇ ਵਿੱਚ ਪਾਇਆ ਗਿਆ ਕਿ ਉੱਥੇ ਪੰਜ ਗੱਡੀਆਂ, ਜਿਹੜੀਆਂ ਕਿ ਵੱਡੀਆਂ ਗੱਡੀਆਂ ਸੀ, ਉਹਨਾਂ ਦੇ ਵਿੱਚ ਜਾਨਵਰ ਕੈਦ ਕੀਤੇ ਹੋਏ ਸਨ। ਬੇਜ਼ੁਬਾਨ ਜਾਨਵਰਾਂ ਨੂੰ ਤਸਕਰੀ ਦੇ ਲਈ ਲਿਜਾਇਆ ਜਾ ਰਿਹਾ ਸੀ ਅਤੇ ਮੌਕੇ ਤੇ ਪੁਲਿਸ ਤੇ ਵਿਧਾਇਕ ਸਾਹਿਬ ਦੇ ਵੱਲੋਂ ਜਦੋਂ ਉਹ ਗੱਡੀਆਂ ਖੁਲਵਾਈਆਂ ਗਈਆਂ ਤਾਂ ਉਹਨਾਂ ਦੇ ਵਿੱਚੋਂ ਤਕਰੀਬਨ ਪੰਜ ਸੌ ਦੇ ਕਰੀਬ ਬੇਜ਼ੁਬਾਨ ਜਾਨਵਰ ਨਿਕਲੇ, ਜਿਨ੍ਹਾਂ ਦੇ ਵਿੱਚ ਮੱਝਾਂ, ਕੱਟੀਆਂ, ਕੱਟੇ, ਗਾਵਾਂ ਵੀ ਮੌਜੂਦ ਸੀ ਅਤੇ ਇਹ ਜਾਨਵਰ ਭੁੱਖੇ ਪਿਆਸੇ ਰੱਖੇ ਗਏ ਸਨ ਅਤੇ ਕੁਝ ਦੀਆਂ ਤਾਂ ਤਸ਼ੱਦਦ ਕਰਕੇ ਲੱਤਾਂ ਵੀ ਤੋੜੀਆਂ ਗਈਆਂ ਸੀ। ਪੁਲਿਸ ਨੇ ਇਸ ਮੌਕੇ ਤੇ ਕਾਰਵਾਈ ਕਰਦਿਆਂ ਤਕਰੀਬਨ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਇਹਦੇ ਵਿੱਚ ਅੱਜ ਆ ਜਿਹੜੇ ਡੰਗਰ ਟਰੱਕਾਂ 'ਚ ਛਡਾਏ ਗਏ, ਕੀ ਚੱਕਰ ਹੈਗਾ ਜੀ?
ਇਹ ਜੀ ਵੇਖੋ, ਇਹ ਅਸੀਂ ਤਰਨਤਾਰਨ ਦੀ ਮਾਲ ਮੰਡੀ ਏਰੀਆ ਦੇ ਵਿੱਚ ਖੜੇ ਆ, ਜਿੱਥੇ ਕਿ ਇੱਥੇ ਮੰਡੀ ਲੱਗਦੀ ਹੁੰਦੀ ਸੀ ਪਹਿਲਾਂ, ਹੁਣ ਬਹੁਤ ਸਾਰੇ ਸਾਲਾਂ ਤੋਂ ਇੱਥੇ ਮੰਡੀ ਨਹੀਂ ਲੱਗਦੀ। ਤੇ ਮੈਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਹਰ ਮਹੀਨੇ ਨੌਂ ਤਰੀਕ ਤੇ ਛੱਬੀ ਤਰੀਕ ਨੂੰ ਇੱਥੇ ਜਿਹੜੇ ਆ ਕੋਈ ਡੰਗਰ ਇੱਥੋਂ ਲੱਦ ਲੱਦ ਕੇ ਟਰੱਕਾਂ 'ਚ ਬੜੀ ਮਾੜੀ ਦਸ਼ਾ ਦੇ ਵਿੱਚ ਖੜੇ ਜਾਂਦੇ ਆ। ਇੱਕ ਟਰੱਕ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਤੂਸ ਕੇ ਉਹਨਾਂ ਨੂੰ ਜੂੜ ਜੂੜ ਕੇ, ਧੌਣਾਂ ਦੇ ਨਾਲ ਬੰਨ੍ਹ ਬੰਨ੍ਹ ਕੇ, ਉਹਨਾਂ ਦੀਆਂ ਲੱਤਾਂ ਤੋੜ ਤੋੜ ਕੇ, ਆ ਵੇਖੋ ਤੁਸੀਂ ਵੀ ਜਿਸ ਤਰ੍ਹਾਂ ਦੇਖ ਰਹੇ ਜੇ, ਨਿੱਕੇ ਨਿੱਕੇ ਜਿਹੜੇ ਕੱਟੇ ਵੱਛੇ ਨੇ, ਇਹਨਾਂ ਦੀਆਂ ਲੱਤਾਂ ਟੁੱਟੀਆਂ ਨੇ। ਬੜੀ ਬੁਰੀ ਹਾਲਤ ਦੇ ਵਿੱਚ ਇੱਥੋਂ ਇਹਨਾਂ ਨੂੰ ਖੜਿਆ ਜਾਂਦਾ। ਤੇ ਇਹ ਜਿਹੜਾ ਇਹ ਜਿਹੜੇ ਡੰਗਰ ਨੇ, ਇਹ ਨਹੀਂ ਗਾ ਵੀ ਲੋਕੀ ਇਹ ਆਪ ਜਿਹੜੇ ਉਹ ਘਰਾਂ ਤੋਂ ਵੇਚ ਕੇ ਜਾਂਦੇ ਨੇ, ਕਈ ਜਿਹੜੇ ਨੇ ਇਹ ਚੋਰੀ ਦਾ ਮਾਲ ਵੀ ਇੱਥੇ ਆਉਂਦਾ। ਸੋ ਚੋਰੀ ਦਾ ਮਾਲ ਵੀ ਜਿਹੜਾ ਉਹ ਸਾਰਾ ਲੱਦ ਕੇ ਟਰੱਕਾਂ ਦੇ ਵਿੱਚ ਕੋਈ ਬਾਹਰੋਂ ਆਉਂਦੇ ਨੇ, ਪਤਾ ਨਹੀਂ ਉਹ ਆਂਦੇ ਜੀ ਅਸੀਂ ਵਪਾਰੀ ਆ ਕਿ ਕੌਣ ਆ ਕੌਣ ਨਹੀਂ, ਇਹ ਤੇ ਹੁਣ ਪੁਲਿਸ ਨੇ ਫੜੇ ਨੇ, ਅੱਜ ਪਤਾ ਲੱਗੂਗਾ। ਸੋ ਇਹ ਅੱਜ ਵੀ ਜਿਹੜੇ ਸੀ ਲਗਭਗ ਚਾਰ ਪੰਜ ਸੌ ਦੇ ਕਰੀਬ ਇਹ ਡੰਗਰ ਜਿਹੜੇ ਆ ਇੱਥੇ ਲੱਦੇ ਟਰੱਕਾਂ ਦੇ ਵਿੱਚੋਂ ਲਾਏ ਆ, ਤੇ ਕੁਛ ਜਿਹੜੇ ਸੀ ਹਾਲੀ ਲੱਦਣ ਦੀ ਤਿਆਰੀ ਸੀ। ਆ ਵੇਖੋ ਜਿਸ ਤਰ੍ਹਾਂ ਰੰਗ ਲੱਗੇ ਨੇ ਇਹਨਾਂ ਦੇ ਉੱਤੇ, ਸਾਰੇ ਲੱਦਣ ਦੀ ਤਿਆਰੀ 'ਚ ਸੀ। ਕੁਛ ਟਰੱਕ ਜਿਹੜੇ ਆ ਉਹ ਲੱਦੇ ਤੇ ਕੁਛ ਉਹਨਾਂ ਦੀ ਜਗ੍ਹਾ ਜਿਹੜੀ ਹਾਲੀ ਹੋਰ ਇਹਨਾਂ ਨੇ ਜਿਹੜਾ ਸੀ ਉਹਨਾਂ ਨੂੰ ਨੱਪ ਨੱਪ ਕੇ ਜਿਹੜਾ ਭਰ ਰਹੇ ਸੀ। ਡੰਗਰਾਂ ਜਿਹੜੇ ਵੀ ਹੈਗੇ ਨੇ ਉਹਨਾਂ ਨੂੰ ਵੇਖੋ ਸਾਹ ਚੜਿਆ ਪਿਆ, ਧੁੱਪ 'ਚ ਸੜਨ ਡਏ ਆ, ਇਹਨਾਂ ਨੂੰ ਕੋਈ ਪਰਵਾਹ ਨਹੀਂ ਵੀ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਖੜਨਾ। ਸੋ ਉਹਨਾਂ ਜਿਹੜੇ ਅੱਜ ਜਿਹੜੇ ਡੰਗਰ ਆ ਇਹ ਇਹਨਾਂ ਨੂੰ ਛਡਾਇਆ ਗਿਆ ਵਾ, ਟਰੱਕਾਂ 'ਚੋਂ ਲਾਹ ਰਹੇ ਆ। ਇਹਨਾਂ ਦੀ ਇੱਥੇ ਅਸੀਂ ਹਿਫਾਜ਼ਤ ਕਰਾਂਗੇ। ਇਹੀ ਇਹੋ ਜਿਹਾ ਆਪਣੇ ਹਲਕੇ ਦੇ ਵਿੱਚ ਇਹੋ ਜਿਹੀ ਜਿਹੜੀ ਜਾਨਵਰਾਂ ਦੇ ਨਾਲ ਇਹ ਮਾੜੀ ਹੋ ਰਿਹਾ, ਜ਼ੁਲਮ ਹੋ ਰਿਹਾ, ਇਹੋ ਜਿਹਾ ਨਹੀਂ ਹੋਣ ਦਿਆਂਗੇ, ਕਿਉਂਕਿ ਉੱਨੀ ਸੌ ਸੱਠ ਦੇ ਵਿੱਚ ਐਕਟ ਬਣਿਆ ਵਾ ਕਰੂਲਟੀ ਟੂ Act Against Cruelty to Animals, ਉਹਦੇ ਅਧੀਨ ਜਿਹੜਾ ਵਾ ਅਸੀਂ ਇਹ ਜਾਨਵਰਾਂ ਨੂੰ ਜਿਹੜਾ ਉਹ ਅੱਜ ਛਡਾਇਆ ਵਾ। ਉਹਨਾਂ ਦੇ ਜਿਹੜਾ ਵਾ ਇਹ ਬਿਲਕੁਲ ਉਹਨਾਂ ਦੇ ਨਾਲ ਅਸੀਂ ਇਹ ਜ਼ੁਲਮ ਨਹੀਂ ਹੋਣ ਦਿਆਂਗੇ। ਮੇਰੇ ਨਾਲ ਜਿਹੜੇ ਉਹ ਇੱਥੋਂ ਥਾਣੇ ਤੋਂ ਐਡੀਸ਼ਨਲ ਐਸ ਐਚ ਓ ਵੀ ਆਏ ਨੇ, ਜਿਹੜੇ ਨਾਲ ਵੈਟਰਨਰੀ ਅਫਸਰ ਨੇ ਉਹ ਵੀ ਆਏ ਨੇ। ਵੈਟਰਨਰੀ ਅਫਸਰ ਵੀ ਤੁਹਾਨੂੰ ਦੱਸਣਗੇ ਵੀ ਕਿਸ ਤਰ੍ਹਾਂ ਉਹ ਆਂਦੇ ਆ ਵੀ ਜਿਹੜੀ ਇੱਕ ਜਾਨਵਰ ਨੂੰ ਕਿਸੇ ਨੂੰ ਟਰਾਂਸਪੋਰਟ ਕਰਨਾ ਹੋਵੇ, ਸਭ ਤੋਂ ਪਹਿਲਾਂ ਤਾਂ ਉਹਦੀ ਐਡਮਿਨਿਸਟ੍ਰੇਸ਼ਨ ਦੀ ਪਰਮਿਸ਼ਨ ਚਾਹੀਦੀ ਆ। ਉਹਦੇ ਜਿਹੜੇ ਆ ਕੁਛ ਜਿਹੜੇ ਆ ਟੀਕੇ ਲੱਗੇ ਹੋਣੇ ਚਾਹੀਦੇ ਆ ਉਹਨਾਂ ਬਿਮਾਰੀਆਂ ਤੋਂ ਬਚਾਅ ਵਾਲੇ। ਫਿਰ ਉਹਨਾਂ ਲਈ ਇੱਕ ਸਪੇਸ ਆ ਸਪੈਸੀਫਿਕ, ਜਿਸ ਤਰ੍ਹਾਂ ਗਾਂ ਵਾਸਤੇ ਆ ਦੋ ਦੋ ਮੀਟਰ ਦਾ ਸ਼ਾਇਦ ਫਾਸਲਾ, ਉਸ ਲਈ ਤੇ ਤੁਹਾਨੂੰ ਉਹ ਵੈਟਰਨਰੀ ਅਫਸਰ ਦੱਸਣਗੇ, ਤੇ ਜਿਸੇ ਤਰ੍ਹਾਂ ਮੱਝ ਵਾਸਤੇ ਜਿਹੜਾ ਢਾਈ ਢਾਈ ਮੀਟਰ ਦਾ। ਪਰ ਇਹ ਤੁਸੀਂ ਵੇਖਦੇ ਜੇ ਇੱਕ ਦੂਜੇ ਦੇ ਉੱਤੇ ਤਾੜ ਤਾੜ ਕੇ ਉਹਨਾਂ ਨੇ ਬਹਾਏ ਆ। ਇਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਦੇ ਨਾ ਕੁੱਕੜ ਤਾੜੇ ਆ, ਉਹ ਹਾਲ ਇਹਨਾਂ ਦਾ ਹੋਇਆ ਪਿਆ। ਸੋ ਇਹੋ ਜਿਹਾ ਅਸੀਂ ਜ਼ੁਲਮ ਆਪਣੇ ਹਲਕੇ 'ਚ ਨਹੀਂ ਹੋਣ ਦਿਆਂਗੇ। ਇਹ ਜਿਹੜੇ ਪੁਲਿਸ ਨੂੰ ਚਾਹੀਦਾ ਕਿ ਜਿਹੜੇ ਜਿਹੜੇ ਵੀ ਇਹਦੇ ਲਈ ਜ਼ਿੰਮੇਵਾਰ ਆ, ਉਹਨਾਂ ਦੇ ਉੱਤੇ ਜਿਹੜਾ ਸਖਤ ਤੋਂ ਸਖਤ ਜਿਹੜਾ ਉਹ ਕਾਰਵਾਈ ਕੀਤੀ ਜਾਵੇ। ਪੁਲਿਸ ਨੇ ਕੋਈ ਪੰਜ ਅੱਠ ਸੱਤ ਜਣੇ ਫੜੇ ਆ, ਬਾਕੀ ਵੀ ਉਹਨਾਂ ਦੀ ਜਿਹੜਾ ਉਹਨਾਂ ਦੇ ਹਿਸਾਬ ਲਾ ਕੇ ਤੇ ਅੱਗੇ ਵੀ ਜਿਹੜੇ ਇਹ ਇਹੋ ਜਿਹਾ ਕੰਮ ਕਰਦੇ ਉਹ ਫੜੇ ਜਾਣਗੇ। ਸਾਰਿਆਂ ਦੇ ਉੱਤੇ ਜਿਹੜਾ ਐਕਸ਼ਨ ਹੋਣਾ ਚਾਹੀਦਾ।
ਸਾਹਿਬ, ਜਿਹੜੇ ਬੇਜ਼ਬਾਨਾਂ ਦੇ ਉੱਤੇ ਜਿਹੜੀ ਕਾਨੂੰਨੀ ਤਸ਼ੱਦਦ ਹੋ ਰਿਹਾ।
ਗੈਂਗ ਆਉਂਦਾ ਵਾ ਇੱਥੇ ਨੌ ਤਰੀਕ ਤੇ ਛੱਬੀ ਤਰੀਕ ਨੂੰ, ਉਹ ਜਿਹੜਾ ਵਾ ਸਾਰਾ ਖੜਦੇ ਨੇ। ਗੁੱਜਰ ਜਿਹੜੇ ਵਾ ਆਪੋ ਆਪਣੇ ਡੇਰਿਆਂ ਦੇ ਉੱਤੇ ਮੱਝਾਂ ਲੈ ਕੇ ਬੈਠੇ ਨੇ, ਉਹਨਾਂ ਦੇ ਰਾਹੀਂ ਕੋਈ ਲੱਗਦਾ ਨਹੀਂਗਾ ਜਾਂ ਬਾਕੀ ਪੁਲਿਸ ਨੇ ਇਹ ਬੰਦੇ ਫੜੇ ਨੇ, ਆਪਾਂ ਆਪੇ ਸਾਰਾ ਜਿਹੜਾ ਕਲੀਅਰ ਹੋ ਜਾਊਗਾ ਵੀ ਕੌਣ ਇਹਨਾਂ ਦੇ ਪਿੱਛੇ ਆ, ਕਿਸ ਤਰ੍ਹਾਂ ਜਾ ਰਹੇ ਨੇ। ਪਰ ਇਹ ਜਿਹੜਾ ਜ਼ੁਲਮ ਹੈ ਜਾਨਵਰਾਂ ਦੇ ਉੱਤੇ ਹੋ ਰਿਹਾ, ਇਹ ਬਰਦਾਸ਼ਤ ਕਰਨ ਯੋਗ ਨਹੀਂਗਾ ਤੇ ਜ਼ਰੂਰ ਜਿਹੜੀ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ।
तो पता नहीं, मैं चावल बेचता हूँ यहाँ पे, ਮੇਰੇ ਭਾਂਡੇ ਵੀ ਪਏ ਹੈ। ਜਦੋਂ ਬੰਦੇ ਸਾਰੇ ਭੱਜਣ ਲੱਗ ਪਏ, ਮੈਂ ਵੀ ਭੱਜ ਪਿਆ, ਬਸ ਇੰਨੀ ਗੱਲ ਹੈ।
ਕਿਉਂ ਭੱਜਣ ਲੱਗੇ? ਕੀ ਇਹ ਡੰਗਰ ਕਿੰਨਾਂ ਦੇ ਆ?
ਇਹ ਡੰਗਰ ਵਪਾਰੀਆਂ ਦੇ, ਸਾਰੇ ਭੱਜ ਗਏ।
ਤੁਸੀਂ ਕੀ
ਮੈਂ ਤੇ ਇੱਥੇ ਚਾਵਲ ਵੇਚਦਾ ਜਨਾਬ, ਮੇਰੇ ਭਾਂਡੇ ਵੀ ਇੱਥੇ ਪਏ ਆ। ਚਾਵਲ ਹੀ ਵੇਚਦਾ ਮੈਂ ਇੱਥੇ।
ਚਲੋ।
ਤੇ ਸਭ ਤੋਂ ਹੁੰਦਾ ਇਸ ਟਾਈਮ ਦੇਖੋ, ਦੁਪਹਿਰ ਦੇ ਮੇਰਾ ਖਿਆਲ ਹੈ ਸ਼ਾਇਦ ਬਾਰਾਂ ਵਜੇ ਪਏ ਆ, ਸਵਾ ਇੱਕ ਹੋ ਗਿਆ, ਅੱਤ ਦੀ ਗਰਮੀ ਆ।
ਨਹੀਂ ਸਰ, ਸਵਾ ਇੱਕ ਹੋ ਗਿਆ।
ਇਹ ਮਤਲਬ ਪੂਰੀ ਕਰੂਐਲਟੀ ਆ ਐਨੀਮਲਸ ਲਈ। ਉਹ ਤੋਂ ਇਲਾਵਾ ਜਿਸ ਤਰ੍ਹਾਂ ਡ- ਅ, ਆਪਣੇ ਐਮਐਲਏ ਸਾਹਿਬ ਨੇ ਦੱਸਿਆ ਵੀ ਵੀ ਜਾਨਵਰਾਂ ਲਈ ਜਦੋਂ ਆਪਾਂ ਟਰਾਂਸਪੋਰਟੇਸ਼ਨ ਨੂੰ ਲੈ ਕੇ ਜਾਂਦੇ ਕਿਤੇ, ਤੇ ਉਸ ਗੱਡੀ ਵਿੱਚ ਗਾਂ ਲਈ ਦੋ ਬਾਏ ਦੋ ਮੀਟਰ ਦੀ ਜਗ੍ਹਾ ਚਾਹੀਦੀ ਆ, ਮੱਝ ਲਈ ਢਾਈ ਬਾਏ ਢਾਈ ਮੀਟਰ ਦੀ ਜਗ੍ਹਾ ਚਾਹੀਦੀ ਆ। ਪਰ ਇੱਥੇ ਤੇ ਇੱਕੇ ਗੱਡੀ 'ਚ ਮੇਰਾ ਖਿਆਲ ਪੰਦਰਾਂ ਵੀਹ ਫੁੱਟ ਦੀ ਗੱਡੀ ਦੇ।
ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਨੂੰ ਖੜਿਆ ਜਾ ਰਿਹਾ ਸੀਗਾ, ਇਹਨਾਂ ਦੀ ਕੀ ਕਾਰਵਾਈ ਹੋ ਸਕਦੀ ਆ ਮਤਲਬ ਤੁਹਾਡੇ ਹਿਸਾਬ ਨਾਲ?
ਇਹਨਾਂ ਦੇ sir cruelty to animal act ਜਿਹੜਾ ਹੁੰਦਾ, ਕਰੂਐਲਟੀ ਟੂ ਐਨੀਮਲ ਐਕਟ ਹੈ ਇੱਕ, ਉਹਦੇ ਅਧੀਨ ਕਾਰਵਾਈ ਬਣਦੀ ਇਹਨਾਂ ਤੇ। ਉਹਦੇ ਵਿੱਚ ਇਹਨਾਂ ਨੂੰ ਕਾਫੀ ਸਜ਼ਾ ਵੀ ਹੁੰਦੀ ਆ ਤੇ ਫਿਰ ਇੱਕ ਨਾਨ ਬੇਲੇਬਲ ਵੀ ਆਉਂਦੇ ਇਹਦੇ 'ਚ।
ਕੀ ਨਾਂ ਸਰ ਆਪਣਾ?
ਮੈਂ ਡਾਕਟਰ ਬਲਜੀਤ ਸਿੰਘ,
ਕੀ ਪੋਸਟ ਹੈ?
ਮੈਂ ਵੈਟਰਨਰੀ ਆਫੀਸਰ ਹਾਂ ਪੋਲੀਕਲੀਨਿਕ ਤਰਨਤਾਰਨ 'ਚ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।